ਤਾਂ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੇ ਵਿਵਾਦ ਲਗਾਤਾਰ ਭਖਦਾ ਜਾ ਰਿਹਾ ਹੈ। ਜੀ ਹਾਂ, ਆਪ ਨੇ ਇੱਕ ਵੱਡਾ ਐਲਾਨ ਕਰ ਦਿੱਤਾ ਹੈ। ਕੱਲ ਦਿੱਲੀ ਦੇ ਵਿੱਚ ਰੋਸ ਪ੍ਰਦਰਸ਼ਨ ਜਿਹੜਾ ਆ aam aadmi party ਦੇ ਵੱਲੋਂ ਕੀਤਾ ਜਾਵੇਗਾ ਤੇ ਇਸ ਦੇ ਵਿੱਚ ਇੰਡੀਆ ਗੱਠਜੋੜ ਦੇ ਮੈਂਬਰ ਵੀ ਮੌਜੂਦ ਹੋਣਗੇ। ਆਈਟੀਓ ਨੇੜੇ ਕੱਲ ਦਿੱਲੀ ਦੇ ਵਿੱਚ ਇਹ ਰੋਸ ਪ੍ਰਦਰਸ਼ਨ ਕੀਤਾ ਜਾਣਾ ਹੈ ਔਰ ਇਸ ਦੇ ਨਾਲ ਹੀ ਛੱਬੀ ਮਾਰਚ ਨੂੰ ਵੀ ਦੱਸਿਆ ਜਾ ਰਿਹਾ ਹੈ ਕਿ ਪੀਐਮ ਦੀ ਰਿਹਾਇਸ਼ ਦਾ ਵੀ ਘਿਰਾਓ ਕੀਤਾ ਜਾਣਾ ਤੇ ਉਚੇਚੇ ਤੌਰ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਇਸ ਰੋਸ ਪ੍ਰਦਰਸ਼ਨ ਦੇ ਵਿੱਚ ਸ਼ਾਮਿਲ ਹੋਣਗੇ। ਤਾਂ ਲਗਾਤਾਰ ਵਿਵਾਦ ਜਿਹੜਾ ਗ੍ਰਿਫਤਾਰੀ ਨੂੰ ਲੈ ਕੇ ਉਹ ਭਖਦਾ ਜਾ ਰਿਹਾ ਹੈ ਔਰ aam aadmi party ਦੇ ਕਈ ਲੀਡਰ ਹਾਲਾਂਕਿ ਹਿਰਾਸਤ ਦੇ ਵਿੱਚ ਨੇ। ਚਾਹੇ ਅਸੀਂ ਪੰਜਾਬ ਦੇ ਲੀਡਰਾਂ ਦੀ ਗੱਲ ਕਰੀਏ, ਜਿੰਨੇ ਵੀ ਬਾਨਵੇਂ ਦੇ ਬਾਨਵੇਂ ਐਮਐਲਏ, ਉਹਨਾਂ ਨੇ ਮੋਹਾਲੀ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ, ਸੜਕਾਂ ਦੇ ਉੱਪਰ ਹੱਲਾ ਬੋਲ ਪ੍ਰਦਰਸ਼ਨ ਕੀਤਾ, ਤਾਂ ਉੱਥੋਂ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। ਤਾਂ ਜੇਕਰ ਗੱਲ ਕਰੀਏ ਪੰਜਾਬ ਦੇ ਸਿਹਤ ਮੰਤਰੀ ਹਰਜੋਤ ਬੈਂਸ ਹੁਣਾਂ ਦੀ, ਤਾਂ ਉਹਨਾਂ ਨੂੰ ਵੀ ਦਿੱਲੀ ਦੇ ਵਿੱਚ ਉਹਨਾਂ ਨੇ ਵੀ ਜਦੋਂ ਪ੍ਰਦਰਸ਼ਨ ਕੀਤਾ ਹਿਰਾਸਤ ਦੇ ਵਿੱਚ ਲੈ ਲਿਆ, ਡਾਕਟਰ ਬਲਬੀਰ ਹੁਣਾਂ ਨੂੰ ਹਿਰਾਸਤ ਦੇ ਵਿੱਚ ਲਿਆ। ਤਾਂ ਲਗਾਤਾਰ ਵਿਵਾਦ ਜਿਹੜਾ ਮਸਲਾ ਜਿਹੜਾ ਉਹ ਭਖਦਾ ਜਾ ਰਿਹਾ ਹੈ, ਸਿਆਸਤ ਦੇ ਵਿੱਚ ਖਲਬਲੀ ਜਿਹੜੀ ਉਹ ਮਚੀ ਹੋਈ ਹੈ। ਤਾਂ ਇੱਕ ਪਾਸੇ ਇਲੈਕਸ਼ਨ ਕਮਿਸ਼ਨ ਦੇ ਦਫ਼ਤਰ ਦੇ ਵੀ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ। ਇੰਡੀਆ ਦੀਆਂ ਟੀਮਾਂ ਜਿਹੜੀਆਂ ਅਲਾਈਅੰਸ ਦੀਆਂ ਗੱਠਜੋੜ ਦੀਆਂ ਪਾਰਟੀਆਂ ਸੀ, ਉਹਨਾਂ ਨੇ ਵੀ ਕਿਹਾ ਗਿਆ ਹੈ ਕਿ ਇਹ ਗਲਤ ਤਰੀਕਾ ਹੈ, ਡੈਮੋਕ੍ਰੇਸੀ ਦਾ ਘਾਣ ਕੀਤਾ ਜਾ ਰਿਹਾ ਹੈ ਇਸ ਤਰੀਕੇ ਦਾ, ਇਲੈਕਸ਼ਨ ਕਮਿਸ਼ਨ ਨੂੰ ਇਸ ਦੇ ਵਿੱਚ ਦਖਲ ਦੇਣਾ ਚਾਹੀਦਾ ਹੈ, ਨੋਟਿਸ ਲੈਣਾ ਚਾਹੀਦਾ ਹੈ ਪੂਰੇ ਮਾਮਲੇ ਦਾ। ਹਾਲਾਂਕਿ ਹੁਣ ਇਹ ਦੇਖਣਾ ਹੋਵੇਗਾ ਕਿ ਰਾਊਜ਼ ਐਵੀਨਿਊ ਕੋਰਟ ਦੇ ਵਿੱਚ ਜਿਹੜਾ ਫੈਸਲਾ ਸੁਰੱਖਿਅਤ ਪਿਆ, ਹਾਲਾਂਕਿ ਈਡੀ ਨੇ ਡਿਮਾਂਡ ਕੀਤੀ ਹੈ ਕਿ ਦਸ ਦਿਨ ਦਾ ਰਿਮਾਂਡ ਦਿੱਤਾ ਜਾਵੇ, ਤਾਂ ਫੈਸਲਾ ਸੁਰੱਖਿਅਤ ਹੈ, ਕਿਸੇ ਵੀ ਘੜੀ ਵੇਲੇ ਫੈਸਲਾ ਜਿਹੜਾ ਉਹ ਸੁਣਾਇਆ ਜਾ ਸਕਦਾ ਹੈ ਕਿ ਅਰਵਿੰਦ ਕੇਜਰੀਵਾਲ ਹੁਣਾਂ ਦਾ ਰਿਮਾਂਡ ਮਿਲਦਾ ਹੈ ਜਾਂ ਫਿਰ ਉਹਨਾਂ ਨੂੰ ਜ਼ਮਾਨਤ ਮਿਲਦੀ ਹੈ। ਪਰ ਕੱਲ ਦਾ ਪ੍ਰਦਰਸ਼ਨ ਜਿਹੜਾ ਉਹ ਫਾਈਨਲ ਕਰ ਦਿੱਤਾ ਗਿਆ ਹੈ। aam aadmi party ਦੇ ਵੱਲੋਂ ਇਹ ਵੱਡਾ ਐਲਾਨ ਹੈ ਕਿ ਆਈਟੀਓ ਨੇੜੇ ਵੱਡਾ ਰੋਸ ਪ੍ਰਦਰਸ਼ਨ ਕੀਤਾ ਜਾਣਾ ਹੈ। ਖੁਦ ਸੀਐਮ ਮਾਨ ਇਸ ਦੇ ਵਿੱਚ ਮੌਜੂਦ ਹੋਣਗੇ ਔਰ ਨਾਲ ਹੀ ਇੰਡੀਆ ਗੱਠਜੋੜ ਦੀਆਂ ਜਿਹੜੀਆਂ ਪਾਰਟੀਆਂ ਨੇ ਉਹਨਾਂ ਦੇ ਮੈਂਬਰ ਵੀ ਇਸ ਦੇ ਵਿੱਚ ਸ਼ਾਮਿਲ ਹੋਣਗੇ ਤੇ ਛੱਬੀ ਮਾਰਚ ਨੂੰ ਪੀਐਮ ਦੀ ਰਿਹਾਇਸ਼ ਦਾ ਘਿਰਾਓ ਜਿਹੜਾ ਆ ਉਹ ਕੀਤਾ ਜਾਣਾ। ਔਰ ਦੂਸਰੇ ਪਾਸੇ ਅਸੀਂ ਸੁਨੀਤਾ ਕੇਜਰੀਵਾਲ ਹੁਣਾਂ ਦੀ ਗੱਲ ਕਰਦੇ ਹਾਂ, ਉਹਨਾਂ ਦੇ ਟਵੀਟ ਨੇ ਖਲਬਲੀ ਮਚਾ ਦਿੱਤੀ ਹੈ। ਨਪੇ ਤੋਲੇ ਸ਼ਬਦਾਂ ਦੇ ਵਿੱਚ ਉਹ ਟਵੀਟ ਕੀਤਾ ਗਿਆ, ਬਟ ਮਾਇਨੇ ਬਹੁਤ ਵੱਡੇ ਨੇ। ਉਹਨਾਂ ਇਹ ਵੀ ਲਿਖਿਆ ਹੈ ਕਿ ਤਿੰਨ ਵਾਰ ਦੇ ਮੁੱਖ ਮੰਤਰੀ ਜਿਹੜੇ ਬਣੇ ਹੋਏ ਨੇ, ਦਿੱਲੀ ਦੇ ਲੋਕਾਂ ਨੇ ਇੰਨਾ ਵੱਡਾ ਫਤਵਾ ਦਿੱਤਾ ਹੈ, ਪਰ ਸੱਤਾ ਦੇ ਨਸ਼ੇ ਦੇ ਹੰਕਾਰ ਦੇ ਵਿੱਚ ਆਏ ਹੋਏ ਪੀਐਮ ਮੋਦੀ ਨੇ ਉਹਨਾਂ ਨੂੰ ਗ੍ਰਿਫਤਾਰ ਕਰਵਾਇਆ। ਇਸ ਤਰੀਕੇ ਦਾ ਟਵੀਟ ਲਿਖਿਆ ਹੋਇਆ ਹੈ। ਤਾਂ ਸਿਆਸਤ ਦੇ ਵਿੱਚ ਹਾਲਾਂਕਿ ਉਹਨਾਂ ਦੀ ਐਂਟਰੀ ਨਹੀਂ ਹੈ, ਪਰ ਜਿਸ ਤਰੀਕੇ ਦਾ ਟਵੀਟ ਕੀਤਾ ਹੈ ਉੱਥੋਂ ਇਹ ਲੱਗਦਾ ਹੈ ਕਿ ਬੜੇ ਸੁਲਝੇ ਹੋਏ ਸਿਆਸਤਦਾਨ ਦੇ ਵਾਂਗੂ ਉਹਨਾਂ ਨੇ ਟਵੀਟ ਕੀਤਾ ਹੈ ਔਰ ਸ਼ਾਇਦ ਲੱਗਦਾ ਹੈ ਕਿ ਸਿਆਸਤ ਦੇ ਵਿੱਚ ਬਹੁਤ ਜਲਦੀ ਐਂਟਰੀ ਕਰ ਜਾਣਗੇ। ਪਰ ਹੁਣ ਸੀਐਮ ਦੀ ਕੁਰਸੀ ਨੂੰ ਲੈ ਕੇ ਸਵਾਲ ਉੱਠ ਰਹੀ ਹੈ ਕਿ ਸੀਐਮ ਦੇ ਪਦ ਦੇ ਉੱਪਰ ਕੌਣ ਆਵੇਗਾ ਜਾਂ ਫਿਰ ਜੇਲ੍ਹ ਤੋਂ ਪੂਰੀ ਦੀ ਪੂਰੀ ਸਰਕਾਰ ਚੱਲੇਗੀ, ਜੇਕਰ ਰਿਮਾਂਡ ਮਿਲ ਜਾਂਦਾ ਹੈ, ਗ੍ਰਿਫਤਾਰੀ ਹੋ ਜਾਂਦੀ ਹੈ, ਕਿ ਜਾਂ ਫਿਰ ਸੀਐਮ ਹੋਰ ਕਿਸੇ ਨੂੰ ਲਗਾਇਆ ਜਾਂਦਾ। ਹਾਲਾਂਕਿ ਇਹ ਤਾਂ ਆਉਣ ਵਾਲੇ ਸਮੇਂ ਦੇ ਗਰਭ ਦੇ ਵਿੱਚ ਹੈ, ਪਤਾ ਲੱਗੇਗਾ ਜਿਉਂ-ਜਿਉਂ ਸਮਾਂ ਜਿਹੜਾ ਲੰਘੇਗਾ, ਜਿਉਂ-ਜਿਉਂ ਕੋਰਟ ਦਾ ਫੈਸਲਾ ਸੁਣਾਇਆ ਜਾਵੇਗਾ। ਪਰ ਉਸ ਤੋਂ ਪਹਿਲਾਂ ਇਹ ਵੱਡਾ ਟਵੀਟ ਹੈ, ਵੱਡਾ ਬਵਾਲ ਹੈ। aam aadmi party ਨੇ ਹੁਣ ਇੱਕ ਵੱਡਾ ਐਲਾਨ ਕਰ ਦਿੱਤਾ ਹੈ। ਕੱਲ ਆਈਟੀਓ ਦਫ਼ਤਰ ਦੇ ਨੇੜੇ ਘਿਰਾਓ ਕੀਤਾ ਜਾਣਾ ਹੈ, ਰੋਸ ਪ੍ਰਦਰਸ਼ਨ ਕੀਤਾ ਜਾਣਾ ਹੈ। ਤਮਾਮ ਸਮੁੱਚੀ ਲੀਡਰਸ਼ਿਪ aam aadmi party ਦੀ, ਚਾਹੇ ਉਹ ਪੰਜਾਬ ਦੀ ਗੱਲ ਕਰੀਏ, ਚਾਹੇ ਦਿੱਲੀ ਦੀ ਗੱਲ ਕਰੀਏ ਤੇ ਚਾਹੇ ਹੋਰ ਸੂਬਿਆਂ ਦੀ ਗੱਲ ਕਰੀਏ, ਤਮਾਮ ਲੀਡਰਸ਼ਿਪ ਜਿਹੜੀ ਹੈ ਉਹ ਦਿੱਲੀ ਦੇ ਵਿੱਚ ਕੱਲ ਨੂੰ ਸੜਕਾਂ ਦੇ ਉਤਰੇਗੀ, ਰੋਸ ਪ੍ਰਦਰਸ਼ਨ ਕੀਤਾ ਜਾਵੇਗਾ। ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਲੈ ਕੇ ਵਿਵਾਦ ਜਿਹੜਾ ਉਹ ਲਗਾਤਾਰ ਭਖਦਾ ਜਾ ਰਿਹਾ ਹੈ। ਆਮ ਚੋਣਾਂ ਬਿਲਕੁਲ ਸਿਰ ਦੇ ਉੱਪਰ ਆ ਚੁੱਕੀਆਂ ਨੇ, ਸੱਤ ਪੜਾਅ ਨੇ, ਸੱਤਾਂ ਦੇ ਵਿੱਚੋਂ ਪਹਿਲੇ ਪੜਾਅ ਦੀ ਸ਼ੁਰੂਆਤ ਬਹੁਤ ਜਲਦੀ ਹੋਣ ਜਾ ਰਹੀ ਹੈ। ਪਰ ਉਸ ਤੋਂ ਪਹਿਲਾਂ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਮਾਇਨੇ ਕੀ ਬਦਲ ਸਕਦੀ ਹੈ, aam aadmi party ਨੂੰ ਕਿੰਨਾ ਕੁ ਵੱਡਾ ਝਟਕਾ ਲੱਗ ਸਕਦਾ ਹੈ? ਆਮ ਚੋਣਾਂ ਸਿਰ ਤੇ ਨੇ, ਬੈਕਬੋਨ ਕੌਮੀ ਕਨਵੀਨਰ ਸਲਾਖਾਂ ਦੇ ਪਿੱਛੇ ਹੋ ਸਕਦੇ ਨੇ ਜਾਂ ਫਿਰ ਜ਼ਮਾਨਤ ਮਿਲ ਸਕਦੀ ਹੈ, ਇਸ ਤੇ ਅਜੇ ਸਸਪੈਂਸ ਬਣਿਆ ਹੋਇਆ ਹੈ ਕਿਉਂਕਿ ਰਾਊਜ਼ ਐਵੀਨਿਊ ਕੋਰਟ ਨੇ ਜਿਹੜਾ ਫੈਸਲਾ ਆ ਉਹ ਸੁਰੱਖਿਅਤ ਰੱਖਿਆ, ਪਰ ਕਿਸੇ ਵੀ ਵੇਲੇ ਇਸ ਦੇ ਉੱਪਰ ਫੈਸਲਾ ਜਿਹੜਾ ਉਹ ਸੁਣਾਇਆ ਜਾ ਸਕਦਾ ਹੈ ਔਰ ਸਾਰਿਆਂ ਨੂੰ ਹੀ ਇਸ ਫੈਸਲੇ ਦੀ ਬੜੀ ਬੇਸਬਰੀ ਦੇ ਨਾਲ ਜਿਹੜੀ ਹੈ ਉਹ ਵੇਟ ਕੀਤਾ ਜਾ ਰਿਹਾ ਹੈ, ਇੰਤਜ਼ਾਰ ਕੀਤਾ ਜਾ ਰਿਹਾ ਕਿ ਫੈਸਲਾ ਕੀ ਹੁੰਦਾ ਹੈ, ਰਿਮਾਂਡ ਮਿਲਦਾ ਹੈ ਜਾਂ ਜ਼ਮਾਨਤ ਮਿਲਦੀ ਹੈ, ਫਿਰ ਉਸ ਤੋਂ ਬਾਅਦ ਦੇ ਵਿੱਚ ਸਾਰੀ ਸਥਿਤੀ ਸਪਸ਼ਟ ਹੋਵੇਗੀ। ਪਰ ਫਿਲਹਾਲ ਦੀ ਘੜੀ ਐਲਾਨ ਵੱਡਾ ਹੈ aam aadmi party ਦਾ, ਆਈਟੀਓ ਦਫ਼ਤਰ ਦੇ ਨੇੜੇ ਰੋਸ ਪ੍ਰਦਰਸ਼ਨ ਦਿੱਲੀ ਦੇ ਵਿੱਚ ਕੀਤਾ ਜਾਣਾ ਹੈ। ਸੀਐਮ ਮਾਨ ਸਮੇਤ ਇੰਡੀਆ ਗੱਠਜੋੜ ਦੀਆਂ ਪਾਰਟੀਆਂ ਜਿਹੜੀਆਂ ਉਹ ਵੀ ਪਹੁੰਚਣਗੇ, ਨੁਮਾਇੰਦੇ ਪਾਰਟੀਆਂ ਦੇ ਪਹੁੰਚਣਗੇ ਤੇ ਛੱਬੀ ਮਾਰਚ ਨੂੰ ਪੀਐਮ ਦੀ ਰਿਹਾਇਸ਼ ਦਾ